ਪਹਿਲਾਂ ਦੱਸੋ ਅੱਜ ਦੇ ਬਾਰੇ। ਹਾਂਜੀ ਸੋਨੂ ਜੀ, ਅੱਜ ਇੱਥੇ ਪਹੁੰਚੇ ਹੋ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਜਿਹੜਾ ਅੱਜ ਜਨਮ ਦਿਨ ਆ, ਤੇ ਕਿਹੜਾ ਉਪਰਾਲਾ ਇੱਥੇ ਕੀਤਾ ਜਾ ਰਿਹਾ?
ਅੱਜ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਜਿਹੜਾ ਵਾ, ਸੁਖਮਨੀ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਕੇ ਔਰ ਪੰਜ ਬਾਣੀਆਂ ਦਾ ਪਾਠ ਕਰਕੇ ਤੇ ਅਰਦਾਸ ਤੋਂ ਬਾਅਦ ਅਹ, ਕੜਾਹ ਪ੍ਰਸ਼ਾਦ ਦੀ ਦੇਗ ਉਪਰੰਤ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਕੀਤੀ ਹੈ ਤੇ ਹੁਣ ਇਹ ਜਿਹੜੇ ਪਰਿੰਦੇ ਆ ਇਹਨਾਂ ਨੂੰ ਅਸੀਂ ਆਜ਼ਾਦ ਛੱਡ ਰਹੇ ਆ ਤੇ ਬੜੇ ਵਧੀਆ ਤਰੀਕੇ ਦੇ ਨਾਲ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਵਾ ਉਹ ਜਨਮ ਦਿਹਾੜਾ ਅੱਜ ਮਨਾਇਆ ਜਾ ਰਿਹਾ ਜੀ।
ਸੋ ਅਪੀਲ ਕੀ ਕਰਨੀ ਚਾਹੋਗੇ ਨੌਜਵਾਨਾਂ ਨੂੰ ਵੀ ਆਖਰ ਸ਼ੇਰੇ ਪੰਜਾਬ ਦਾ ਜਿਹੜਾ ਇੱਥੇ ਬੁੱਤ ਆ, ਜਦੋਂ ਜਨਮ ਦਿਹਾੜਾ ਹੁੰਦਾ ਲੋਕ ਇਕੱਠੇ ਹੁੰਦੇ ਨੇ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ, ਲੇਕਿਨ ਆਮ ਤੌਰ ਤੇ ਇਹਦੀ ਸਾਰ ਨਹੀਂ ਲਿੱਤੀ ਜਾਂਦੀ?
ਦੇਖੋ, ਪ੍ਰਸ਼ਾਸਨ ਨੂੰ ਅਹ, ਮੁੱਢਲਾ ਫਰਜ਼ ਬਣਦਾ ਪ੍ਰਸ਼ਾਸਨ ਦਾ, ਕਿਉਂਕਿ ਪੈਸੇ ਪ੍ਰਸ਼ਾਸਨ ਨੇ ਘਰੋਂ ਤੇ ਲਾਉਣੇ ਨਹੀਂ, ਜਿੱਥੇ ਲੋਕਾਂ ਦੇ ਟੈਕਸ ਦੇ ਪੈਸੇ ਲੱਗਣੇ ਇਹਨਾਂ ਨੂੰ ਲਾਉਣ ਦੇ ਵਿੱਚ ਕੀ ਜਾਂਦਾ। ਚੁਰਾਸੀ ਕਿੱਲਿਆਂ ਦੇ ਵਿੱਚ ਕੰਪਨੀ ਬਾਗ ਬਣਿਆ ਔਰ ਇਹਦੇ ਵਿੱਚ ਕਲੱਬ ਆ ਬਹੁਤ ਸਾਰੇ ਆ, ਇਹ ਸਾਰਾ ਸ਼ਹਿਰ ਜਿਹੜਾ ਵਰਤਣ ਡਿਆ ਔਰ ਕਰੋੜਾਂ ਰੁਪਏ ਜਿਹੜਾ ਇੱਥੋਂ ਕਮਾਏ ਜਾਣ ਡਿਆ। ਔਰ ਇੱਥੋਂ ਦੀ ਜੇ ਤੁਸੀਂ ਸਾਫ਼ ਸਫਾਈ ਦੀ ਗੱਲ ਕਰੋ ਤੇ ਸਾਫ਼ ਸਫਾਈ ਦੇ ਹਾਲਾਤ ਬਹੁਤ ਖਰਾਬ ਨੇ। ਕੱਲ ਤੇ ਇੱਥੇ ਪੰਜ ਪੰਜ ਫੁੱਟ ਜਿਹੜਾ ਘਾਹ ਸੀ ਉੱਗਿਆ, ਜਿਹੜਾ ਸਾਫ਼ ਕਰਾਇਆ। ਫਿਰ ਨਾਲ ਹੀ ਇੱਥੇ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਜਿਹੜਾ ਵਾ, ਉਹਦੇ ਹਾਲਾਤ ਇੰਨੇ ਸੀ ਕਿ ਕਿੰਨੀ ਕਿੰਨੀ ਮਿੱਟੀ ਜੰਮੀ ਸੀ ਤੇ ਉਹ ਵੀ ਜਿਹੜੀ ਸਫਾਈ ਕਰਾਈ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਤੇ ਨਾਲ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਲ ਮੰਗਾ ਕੇ ਤੇ ਜਿਹੜਾ ਵਾ ਉਹਦੇ ਨਾਲ ਇਸ਼ਨਾਨ ਕਰਾਇਆ ਗਿਆ ਤੇ।